ਹੀਰੇ, ਆ ਵੇਖ ਭਾਬੀ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਆ ਵੇਖ ਭਾਬੀ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਹੈ ਉਹਦੇ ਵਰਗੀ ਤੋਰ ਕੁੜੇ, ਰੱਬ ਕਰਕੇ ਹੋਵੇ ਹੋਰ ਕੁੜੇ। ਉਹਦੇ ਵਰਗੀ ਤੋਰ ਕੁੜੇ, ਰੱਬ ਕਰਕੇ ਹੋਵੇ ਹੋਰ ਕੁੜੇ। ਦੇਖ ਯਾਰ ਦਾ ਮੁਖੜਾ, ਦੇਖ ਯਾਰ ਦਾ ਮੁਖੜਾ, ਨੀ ਨੈਣਾਂ ਚੋਂ ਚੋ ਗਿਆ, ਮੈਂ ਲੁੱਟੀ ਗਈ ਨਾ ਮੈਂ ਲੁੱਟੀ ਗਈ ਨਾ ਨੀ ਮੇਰਾ ਰਾਂਝਾ ਜੋਗੀ ਹੋ ਗਿਆ, ਮੈਂ ਲੁੱਟੀ ਗਈ ਨਾ ਨੀ ਮੇਰਾ ਸਿੱਧੂ ਜੋਗੀ ਹੋ ਗਿਆ। ਇੱਕ ਦੂਜੇ ਤੋਂ ਸੋਹਣੇ ਦੋਵੇਂ, ਜੋੜੀ ਬਹੁਤ ਪਿਆਰੀ ਸੀ। ਪਰ ਡਾਢੇ ਨੇ ਹੀਰੇ ਤੇਰੀ ਕਿਹੜੀ ਚੋਗ ਖਲਾਰੀ ਸੀ। ਗੱਲ ਖੋਲ ਕੇ ਦੱਸ ਦੇ ਮੈਨੂੰ ਨੀ, ਗੱਲ ਖੋਲ ਕੇ ਦੱਸ ਦੇ ਮੈਨੂੰ ਨੀ, ਕਿਵੇਂ ਮਿਲਿਆ ਰਾਂਝਾ ਤੈਨੂੰ ਨੀ। ਹਾਲ ਸੁਣਾ ਦੇ ਮੈਨੂੰ ਸਾਰਾ ਪਾਪੋ 12 ਸਾਲ ਦਾ। ਆ ਵੇਖ ਭਾਬੀ ਹੀਰੇ, ਆ ਵੇਖ ਭਾਬੀ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਆ ਵੇਖ ਭਾਬੀ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਛੱਡ ਕੇ ਆਇਆ ਤਖਤ ਹਜ਼ਾਰਾ, ਖਿਆਲੀ ਮੰਗੂ ਜਾਵੇ ਨੀ। ਸਾਡੇ ਦੇ ਵਾਰੀ ਬਾਬਲ ਕੂਚ ਗਾਈ ਤੂੰ ਸਾਵੇ ਨੀ। ਜੱਟ ਵੰਜਲੀ ਜਦੋਂ ਵਜਾਉਂਦਾ ਸੀ, ਜੱਟ ਵੰਜਲੀ ਜਦੋਂ ਵਜਾਉਂਦਾ ਸੀ, ਹੀਰ ਨੂੰ ਪੀੜ ਬਚਾਉਂਦਾ ਸੀ। ਫੁੱਲਾਂ ਵਰਗਾ ਚਿਹਰਾ ਜੱਟ ਦਾ, ਫੁੱਲਾਂ ਵਰਗਾ ਚਿਹਰਾ ਜੱਟ ਦਾ, ਦਿਲ ਜੱਟੀ ਦਾ ਹੋ ਗਿਆ, ਮੈਂ ਲੁੱਟੀ ਗਈ ਨਾ ਮੈਂ ਲੁੱਟੀ ਗਈ ਨਾ ਨੀ ਮੇਰਾ ਸਿੱਧੂ ਜੋਗੀ ਹੋ ਗਿਆ।
ਮੈਂ ਲੁੱਟੀ ਗਈ ਨਾ ਨੀ, ਮੇਰਾ ਰਾਂਝਾ ਜੋਗੀ ਹੋ ਗਿਆ। ਨਾ ਪਹਿਲੇ ਨਾ ਹੀਰ ਸਲੇਟੀ, ਨਾ ਜੱਟ ਮੱਝਾਂ ਚਾਰੇ ਨੀ। ਕੋਈ ਖੈਰ ਪਾ ਦਿਓ ਜੋਗੀ ਨੂੰ, ਆ ਕਿਹੜੀ ਬੋਲ ਉਚਾਰੇ ਨੀ। ਨਾ ਵੰਝਲੀ ਤੇ ਨਾ ਪੂਰੀ ਨੀ, ਨਾ ਵੰਝਲੀ ਤੇ ਨਾ ਪੂਰੀ ਨੀ, ਨਾ ਹੀਰ ਦੇ ਹੱਥ ਵਿੱਚ ਚੂਰੀ ਨੀ। ਨਾ ਵਸ ਤੇਰੇ ਨਾ ਵਸ ਮੇਰੇ, ਕੌਣ ਲਿਖੀ ਨੂੰ ਟਾਲਦਾ? ਆ ਵੇਖ ਭਾਬੀਏ ਹੀਰੇ, ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਕੋਲ ਮੋਲ ਕਰਵਾਇਆ ਸਿਰ ਨੂੰ ਚਿਮਟਾ ਚਿੱਟੀ ਕੋਲੇ ਨੀ। ਗਲ ਵਿੱਚ ਮਾਇਆ ਭੇਸ ਫਕੀਰੀ, ਹੀਰ ਗਵਾਚੀ ਟੋਏ ਨੀ। ਕਿਵੇਂ ਯਾਰ ਨੂੰ ਜਾਣੇ ਨਾ ਨੀ, ਕਿਵੇਂ ਯਾਰ ਨੂੰ ਜਾਣੇ ਨਾ ਨੀ, ਮੈਂ ਕੀ ਕੀ ਭੁੱਲ ਬਖਸ਼ਾਂ ਨੀ। ਫੇਰ ਮਾਇਆ ਤਾਂ ਰੱਬ ਨੇ ਜਿਹੜਾ, ਫੇਰ ਮਾਇਆ ਤਾਂ ਰੱਬ ਨੇ ਜਿਹੜਾ, ਯਾਰ ਕੇ ਮੈਥੋਂ ਖੋ ਗਿਆ। ਮੈਂ ਲੁੱਟੀ ਗਈ ਨਾ ਲੈ, ਮੈਂ ਲੁੱਟੀ ਗਈ ਨਾ ਨੀ, ਮੇਰਾ ਰਾਂਝਾ ਜੋਗੀ ਹੋ ਗਿਆ। ਮੈਂ ਲੁੱਟੀ ਗਈ ਨਾ ਨੀ, ਮੇਰਾ ਹੀਰੋ ਜੋਗੀ ਹੋ ਗਿਆ। ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਮੈਂ ਲੁੱਟੀ ਗਈ ਨਾ ਨੀ, ਮੇਰਾ ਹੀਰੋ ਜੋਗੀ ਹੋ ਗਿਆ। ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਲੁੱਟੀ ਗਈ ਨਾ ਨੀ, ਮੇਰਾ ਰਾਂਝਾ ਜੋਗੀ ਹੋ ਗਿਆ। ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਲੁੱਟੀ ਗਈ ਨਾ ਨੀ, ਮੇਰਾ ਹੀਰੋ ਜੋਗੀ ਹੋ ਗਿਆ। ਆ ਵੇਖ ਭਾਬੀਏ ਹੀਰੇ, ਤੈਨੂੰ ਰਾਂਝਾ ਤਾਂ ਨੀ ਭਾਲਦਾ। ਲੁੱਟੀ ਗਈ ਨਾ ਨੀ ਮੇਰਾ ਰਾਂਝਾ ਜੋਗੀ ਹੋ ਗਿਆ। ਇਹ ਤਾਂ ਸੀ ਜੀ ਮੈਂ ਲੁੱਟੀ ਗਈ ਨਨਾਣੇ, ਨੀ ਮੇਰਾ ਰਾਂਝਾ ਜੋਗੀ ਹੋ ਗਿਆ।
ਜਿਹੜੀ ਯੂਥ ਕਲੱਬ ਹੈ, ਜਿਨ੍ਹਾਂ ਨੇ ਕਿ ਸਾਰਾ ਇੰਤਜ਼ਾਮ ਕਰਿਆ ਹੈ, ਉਹ ਵਧਾਈ ਦੇ ਪਾਤਰ ਹੈ। ਮੈਂ ਇਹਨਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਕੰਮ ਆਰੰਭ ਕੀਤਾ ਹੈ, ਬਹੁਤ ਹੀ ਅੱਛਾ ਹੈ, ਤਾਂ ਕਿ ਇਹਨਾਂ ਨੂੰ ਇਹ ਲਗਨ ਲੱਗ ਜਾਂਦੀ ਹੈ ਤਾਂ ਸਾਡੇ ਬੱਚੇ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹ ਕੁਛ ਨਸ਼ਿਆਂ ਕੰਨੀ ਜਾ ਰਹੇ ਹੈ। ਤੇ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਸੁਝਾਅ ਦੇਵਾਂਗਾ ਕਿ ਜਿਹੜਾ ਹੈ ਮੇਲਾ ਮਨਾਇਆ ਜਾ ਰਿਹਾ ਹੈ ਜਾਂ ਜਿਹੜੀ ਇਹੋ ਜਿਹੀ ਯਾਦਗਾਰੀ ਇਹ ਬਣਾ ਰਹੇ ਨੇ, ਇਹਨਾਂ ਨੂੰ ਚਾਹੀਦਾ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣ, ਤਾਂ ਕਿ ਨਸ਼ਿਆਂ ਤੋਂ ਇਹ ਦੂਰ ਰਹਿਣ। ਆਉਣ ਵਾਲਾ ਜਿਹੜਾ ਭਵਿੱਖ ਹੈ ਦੇਸ਼ ਦਾ, ਪੰਜਾਬ ਦਾ ਜਾਂ ਹਿੰਦੁਸਤਾਨ ਦਾ, ਸਾਰਾ ਇਹਨਾਂ ਤੇ ਨਿਰਭਰ ਕਰਦਾ ਹੈ। ਜੇ ਸਾਡੇ ਬੱਚੇ ਚੰਗੇ ਹੋਣਗੇ ਤਾਂ ਸਾਡਾ ਦੇਸ਼ ਤਰੱਕੀ ਕਰੂਗਾ। ਬਾਕੀ ਮੈਂ ਬੀਬੀ ਜੀ ਹੋਰਾਂ ਨੂੰ ਵੀ ਵਧਾਈ ਦਿੰਦਾ। ਮੈਂ ਪਹਿਲੀ ਵਾਰ ਇਹਨਾਂ ਦਾ ਜਿਹੜਾ ਹੈ ਪ੍ਰੋਗਰਾਮ ਸੁਣਿਆ ਹੈ, ਜਿਹੜਾ ਇਹਨਾਂ ਨੇ ਬਹੁਤ ਹੀ ਸਟੈਂਡਰਡ ਦਾ ਪ੍ਰੋਗਰਾਮ ਪੇਸ਼ ਕੀਤਾ ਹੈ, ਕੋਈ ਲੱਚਰ ਪ੍ਰੋਗਰਾਮ ਨਹੀਂ ਪੇਸ਼ ਕੀਤਾ। ਇਹ ਵੀ ਵਧਾਈ ਦੇ ਪਾਤਰ ਨੇ। ਬਾਕੀ ਮੈਂ ਪਿੰਡ ਵਾਲਿਆਂ ਨੂੰ ਵੀ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਜਾਂ ਇਲਾਕੇ ਵਾਲਿਆਂ ਨੇ ਸਹਿਯੋਗ ਦਿੱਤਾ ਹੈ। ਬਹੁਤ ਅੱਛੀ ਗੱਲ ਹੈ। ਜਿਹੜੇ ਸੰਤ, ਸਾਧ, ਫਕੀਰ ਵਗੈਰਾ ਜੋ ਵੀ ਹੁੰਦੇ ਆ, ਜੇ ਇਹਨਾਂ ਦੀ ਯਾਦ ਦੇ ਵਿੱਚ ਆਪਾਂ ਮੇਲੇ ਮਨਾਵਾਂਗੇ ਤਾਂ ਉਹਨਾਂ ਦੇ ਕੁਝ ਜਿਹੜੇ ਕਾਰਨਾਮੇ ਹੈ ਜਾਂ ਜੋ ਕੁਝ ਚੰਗੇ ਕੰਮ ਉਹਨਾਂ ਨੇ ਕੀਤੇ ਹੈ, ਉਹ ਸਾਨੂੰ ਯਾਦ ਆਉਣਗੇ, ਅਸੀਂ ਉਹਨਾਂ ਦੇ ਰਾਹਾਂ ਤੇ ਚੱਲਾਂਗੇ ਤੇ ਸਾਡਾ ਦੇਸ਼ ਜਿਹੜਾ ਤਰੱਕੀ ਕਰੂਗਾ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਸੈਪੀ ਤੂੰ ਪਿੱਛੇ ਹੋ। ਹਾਂ, ਇੱਥੇ।
ਦੂਸਰੇ ਨੰਬਰ ਤੇ ਵਾਲੀਬਾਲ ਵਿੱਚ ਰਹਿਣ ਵਾਲੇ ਪਿੰਡ ਅਹਿਮਦ ਢੰਡੀ ਦੇ ਖਿਡਾਰੀਆਂ ਨੂੰ ਬੇਨਤੀ ਕਰਦੇ ਹਾਂ, ਉਹ ਵੀ ਸਟੇਜ ਤੇ ਪਹੁੰਚਣ। ਹੁਣ ਉਸ ਤੋਂ ਬਾਅਦ ਸਰਦਾਰ ਗੁਰਮੇਜ ਸਿੰਘ ਬਰਾੜ ਫਿਰੋਜ਼ਪੁਰ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਸਟੇਜ ਤੇ ਆਉਣ। ਇਹਨਾਂ ਦਾ ਸਾਡੇ ਪਿੰਡ ਗੁਰਦੁਆਰੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਘੱਟੋ ਘੱਟ ਇਹਨਾਂ ਨੇ ਸਵਾ ਅਤੇ ਉਸ ਤੋਂ ਬਾਅਦ ਮੈਂ ਸਰਦਾਰ ਦਰਸ਼ਨ ਸਿੰਘ ਬਰਾੜ, ਫਰੀਦ ਟੈਂਟ ਹਾਊਸ ਗੁਰੂ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਵੀ ਸਟੇਜ ਤੇ ਆਉਣ, ਕਿਉਂਕਿ ਇਹਨਾਂ ਦਾ ਵੀ ਸਾਡੇ ਮੇਲੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਆਪਣਾ ਸਭ ਸਮਾਨ ਫ੍ਰੀ ਦਿੱਤਾ ਹੈ ਇਸ ਮੇਲੇ ਵਾਸਤੇ। ਸਰਦਾਰ ਦਰਸ਼ਨ ਸਿੰਘ ਜੀ ਬਰਾੜ। ਸਰਬਜੀਤ ਸਿੰਘ ਬੇਦੀ ਸਾਹਿਬ। ਹੁਣ ਉਸ ਤੋਂ ਬਾਅਦ ਮੈਂ ਪੰਜਾਬ ਦੀ ਮਸ਼ਹੂਰ ਗਾਇਕ
ਮੈਂ ਤਾਂ ਤੁਹਾਡਾ ਪਹਿਲੀ ਵਾਰ ਬਹੁਤ ਪਸੰਦ ਆਇਆ। ਇੱਧਰ ਆਓ। ਹਾਂ, ਨਹੀਂ ਨਹੀਂ, ਬਰਾਬਰ।
ਹੁਣ ਮੈਂ ਜਗਦੇਵ ਹੁਣ ਸਾਡੇ ਪਿੰਡ ਦੇ ਸਰਪੰਚ ਹੁਣ ਮੈਂ ਅਤੇ ਸਰਦਾਰ ਅਨੋਖ ਸਿੰਘ ਢਿੱਲੋਂ ਸਾਹਿਬ, ਉਹ ਵੀ ਸਟੇਜ ਤੇ ਆਉਣ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਹੁਣ ਮੈਂ ਸਰਦਾਰ ਬੇਅੰਤ ਸਿੰਘ SHO ਗੁਰੂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਵੀ